ਮਲਕੀਤ ਅਤੇ ਉਸਦੀ ਘਰਵਾਲੀ ਆਪਣੇ ਮੁੰਡੇ ਨੂੰ ਮਿਲਣ ਵਾਸਤੇ ਦਿੱਲੀ ਜਾਂਦੇ ਨੇ, ਕਿਉਂਕਿ ਉਸਦਾ ਮੁੰਡਾ ਸੱਤ ਸਾਲਾਂ ਤੋਂ ਦਿੱਲੀ ਵਿੱਚ ਰਹਿ ਰਿਹਾ ਸੀ। ਮਲਕੀਤ ਦਾ ਮੁੰਡਾ ਦਿੱਲੀ ਵਿੱਚ ਨੌਕਰੀ ਕਰਦਾ ਸੀ, ਜਿਸਦਾ ਨਾਮ ਹਰਮਨ ਹੈ। ਮਲਕੀਤ ਦੇ ਪੋਤੇ ਦਾ ਸੁਬਹ-ਸੁਬਹ ਫੋਨ ਆਉਂਦਾ ਹੈ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਮਲਕੀਤ ਬਹੁਤ ਹੈਰਾਨ ਹੋ ਜਾਂਦਾ ਹੈ, ਕਿਉਂਕਿ ਉਸਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਸਦੇ ਮੁੰਡੇ ਹਰਮਨ ਨੇ ਵਿਆਹ ਵੀ ਕਰਵਾ ਲਿਆ, ਵਿਆਹ ਛੱਡੋ, ਉਹਦੇ ਤਾਂ ਮੁੰਡਾ ਵੀ ਹੋ ਗਿਆ। ਫਿਰ ਹਰਮਨ ਆਪਣੇ ਪਿਓ ਨੂੰ ਸਭ ਕੁਝ ਦੱਸ ਦਿੰਦਾ ਹੈ ਕਿ ਜਿਸ ਕੰਪਨੀ ਵਿੱਚ ਮੈਂ ਕੰਮ ਕਰਦਾ ਹਾਂ, ਉਸ ਕੰਪਨੀ ਵਿੱਚ ਮੇਰੇ ਨਾਲ ਇੱਕ ਹੋਰ ਕੁੜੀ ਕੰਮ ਕਰਦੀ ਸੀ ਤੇ ਮੈਂ ਉਸ ਨਾਲ ਵਿਆਹ ਕਰਵਾ ਲਿਆ ਸੀ। ਮੈਨੂੰ ਮਾਫ਼ ਕਰ ਦਿਓ, ਮੈਂ ਡਰ ਗਿਆ ਸੀ ਪਿਤਾ ਜੀ, ਮੈਨੂੰ ਲੱਗਿਆ ਕਿ ਤੁਸੀਂ ਮੇਰੇ ਨਾਲ ਗੁੱਸੇ ਹੋ ਜਾਓਗੇ। ਅੱਜ ਤੁਹਾਡੇ ਪੋਤੇ ਦਾ ਜਨਮ ਦਿਨ ਹੈ, ਇਸ ਕਰਕੇ ਉਹ ਜਿੱਦ ਕਰ ਰਿਹਾ ਸੀ ਕਿ ਮੈਂ ਆਪਣੇ ਦਾਦੇ ਨਾਲ ਗੱਲ ਕਰਨੀ ਹੈ। ਫਿਰ ਮਲਕੀਤ ਤੇ ਉਸਦੀ ਪਤਨੀ ਦੋਨੋਂ ਜਾਣੇ ਪੰਜਾਬ ਦੇ ਛੋਟੇ ਜਿਹੇ ਪਿੰਡ ਤੋਂ ਟ੍ਰੇਨ ਵਿੱਚ ਬੈਠ ਕੇ ਦਿੱਲੀ ਜਾਂਦੇ ਨੇ। ਰਸਤੇ ਵਿੱਚ ਦੋਨੇ ਜਾਣੇ ਬਹੁਤ ਗੱਲਾਂ ਕਰਦੇ ਨੇ। ਉਹ ਕਹਿੰਦੇ ਨੇ ਕਿ ਅੱਜ ਅਸੀਂ ਆਪਣੇ ਮੁੰਡੇ ਦੀ ਘਰਵਾਲੀ ਦੇਖ ਲਵਾਂਗੇ, ਨਾਲੇ ਆਪਣੇ ਪੋਤੇ ਨੂੰ ਦੇਖਾਂਗੇ ਕਿ ਉਹ ਕਿਸ ਤੇ ਗਿਆ ਹੈ। ਹੁਣ ਉਹ ਦੋਨੇ ਜਾਣੇ ਦਿੱਲੀ ਪਹੁੰਚ ਗਏ ਸੀ। ਦਿੱਲੀ ਪਹੁੰਚ ਕੇ ਮਲਕੀਤ ਨੇ ਆਪਣੇ ਮੁੰਡੇ ਹਰਮਨ ਨੂੰ ਫੋਨ ਕੀਤਾ ਤੇ ਕਿਹਾ, ਅਸੀਂ ਦਿੱਲੀ ਆ ਗਏ ਹਾਂ ਤੇ ਤੂੰ ਸਾਨੂੰ ਆ ਕੇ ਲੈ ਜਾ। ਹਰਮਨ ਕਹਿੰਦਾ ਹੈ ਕਿ ਪਾਪਾ, ਤੁਸੀਂ ਥੋੜ੍ਹੀ ਦੇਰ ਇੱਥੇ ਵੇਟ ਕਰੋ, ਮੈਨੂੰ ਥੋੜ੍ਹਾ ਜਿਹਾ ਕੰਮ ਹੈ ਤੇ ਮੈਂ ਕੰਮ ਖਤਮ ਕਰਕੇ ਫਿਰ ਤੁਹਾਨੂੰ ਲੈਣ ਆ ਜਾਵਾਂਗਾ। ਹੁਣ ਉਹਨਾਂ ਨੂੰ ਉੱਥੇ ਬੈਠੇ ਘੰਟਾ ਡੇਢ ਘੰਟਾ ਹੋ ਗਿਆ ਸੀ, ਪਰ ਹਰਮਨ ਹਜੇ ਤੱਕ ਨਹੀਂ ਆਇਆ। ਉਹ ਸੋਚਦੇ ਨੇ ਕਿ ਸ਼ਾਇਦ ਉਸਨੂੰ ਕੰਮ ਹੋਵੇਗਾ, ਇਸ ਕਰਕੇ ਲੇਟ ਹੋ ਗਿਆ। ਹਰਮਨ ਦਾ ਪਿਓ ਫਿਰ ਹਰਮਨ ਨੂੰ ਫੋਨ ਲਾਉਂਦਾ ਹੈ ਤੇ ਪੁੱਛਦਾ ਹੈ ਕਿ ਪੁੱਤ, ਤੂੰ ਕਿੱਥੇ ਰਹਿ ਗਿਆ, ਆਇਆ ਕਿਉਂ ਨਹੀਂ? ਤਾਂ ਉਸਦਾ ਮੁੰਡਾ ਕਹਿੰਦਾ ਹੈ, ਪਾਪਾ ਜੀ, ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ, ਮੈਂ ਹੁਣੀ ਆਉਣਾ। ਮਲਕੀਤ ਦੀ ਘਰਵਾਲੀ ਕਹਿੰਦੀ ਹੈ, ਕੋਈ ਨਾ, ਮੁੰਡੇ ਨੂੰ ਕੰਮ ਹੋ ਗਿਆ ਹੋਊਗਾ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ, ਤੁਹਾਨੂੰ ਤਾਂ ਆਪਣੇ ਪੋਤੇ ਨੂੰ ਦੇਖਣ ਦੀ ਬਾਹਲੀ ਕਾਹਲੀ ਹੋਈ ਪਈ ਆ। ਤਾਂ ਮਲਕੀਤ ਹੱਸਦੇ ਹੋਏ ਕਹਿੰਦਾ ਹੈ ਕਿ ਜਲਦੀ ਕਿਉਂ ਨਾ ਹੋਵੇ, ਮਸਾਂ ਤਾਂ ਮੇਰੇ ਪੋਤਾ ਹੋਇਆ ਹੈ। ਆਪਣੇ ਮੁੰਡੇ ਨੂੰ ਸੱਤ ਸਾਲ ਹੋ ਗਏ, ਉਸਨੇ ਆਪਾਂ ਨੂੰ ਕਦੇ ਵਧੀਆ ਤਰੀਕੇ ਨਾਲ ਗੱਲ ਨਹੀਂ ਕੀਤੀ। ਹੁਣ ਉਹਨਾਂ ਕੋਲੇ ਰਹਿ ਕੇ ਬਹੁਤ ਸਾਰੀਆਂ ਗੱਲਾਂ ਕਰਾਂਗੇ, ਨਾਲੇ ਆਪਣੇ ਪੋਤੇ ਨਾਲ ਖੇਡੂੰਗਾ। ਉਹਨਾਂ ਕੋਲੇ ਇੱਕ ਬੈਗ ਵੀ ਹੁੰਦਾ ਹੈ, ਜਿਸ ਵਿੱਚ ਬਹੁਤ ਸਾਰੇ ਖਿਡੌਣੇ ਹੁੰਦੇ ਨੇ, ਜੋ ਮਲਕੀਤ ਆਪਣੇ ਪੋਤੇ ਵਾਸਤੇ ਲੈ ਕੇ ਆਇਆ ਸੀ। ਮਲਕੀਤ ਕੋਲੇ ਪੰਜਾਬ ਵਿੱਚ ਵੀਹ ਕਿੱਲੇ ਜ਼ਮੀਨ ਦੇ ਆਉਂਦੇ ਨੇ, ਪਰ ਉਸਦਾ ਮੁੰਡਾ ਜ਼ਿਆਦਾ ਅਮੀਰ ਬਣਨਾ ਚਾਹੁੰਦਾ ਸੀ, ਇਸ ਕਰਕੇ ਉਹ ਦਿੱਲੀ ਆ ਗਿਆ ਤੇ ਦਿੱਲੀ ਵਿੱਚ ਆਪਣਾ ਕਾਰੋਬਾਰ ਕਰਨ ਲੱਗਿਆ। ਸਵੇਰ ਦੇ ਅੱਠ ਵਜੇ ਦੇ ਮਲਕੀਤ ਤੇ ਉਸਦੀ ਘਰਵਾਲੀ ਸਟੇਸ਼ਨ ਤੇ ਪਹੁੰਚ ਗਏ ਸੀ ਤੇ ਹੁਣ ਲਗਭਗ ਚਾਰ ਵੱਜ ਗਏ। ਉਹ ਹਰਮਨ ਨੂੰ ਫੋਨ ਕਰਦੇ ਨੇ ਤਾਂ ਹਰਮਨ ਅੱਗੋਂ ਬਸ ਉਹਨਾਂ ਨੂੰ ਲਾਰਾ ਲਾ ਦਿੰਦਾ ਸੀ ਕਿ ਮੈਂ ਹੁਣੀ ਆਇਆ ਪਾਪਾ ਜੀ, ਮੈਨੂੰ ਥੋੜ੍ਹਾ ਜਿਹਾ ਕੰਮ ਹੈ। ਹੁਣ ਤਾਂ ਮਲਕੀਤ ਨੂੰ ਗੁੱਸਾ ਵੀ ਆਉਣ ਲੱਗ ਗਿਆ ਸੀ ਕਿਉਂਕਿ ਉਸਦੀ ਘਰਵਾਲੀ ਨੂੰ ਬੁਖਾਰ ਹੋ ਗਿਆ ਸੀ। ਇੰਨਾ ਸਫ਼ਰ ਕਦੇ ਉਸਨੇ ਕੀਤਾ ਹੀ ਨਹੀਂ। ਮਲਕੀਤ ਫਿਰ ਆਪਣੇ ਮੁੰਡੇ ਨੂੰ ਫੋਨ ਕਰਦਾ ਹੈ, ਪਰ ਹੁਣ ਫੋਨ ਇੱਕ ਔਰਤ ਚੁੱਕਦੀ ਹੈ। ਮਲਕੀਤ ਕਹਿੰਦਾ ਹੈ ਕਿ ਹਰਮਨ ਕਿੱਥੇ ਹੈ? ਤਾਂ ਉਹ ਔਰਤ ਕਹਿੰਦੀ ਹੈ, ਇੱਥੇ ਕੋਈ ਹਰਮਨ ਨਹੀਂ ਰਹਿੰਦਾ। ਮਲਕੀਤ ਕਹਿੰਦਾ ਹੈ ਕਿ ਤੂੰ ਰਮਨ ਬੋਲ ਰਹੀ ਆ ਨਾ? ਉਹ ਕਹਿੰਦੀ ਹੈ, ਹਾਂ, ਮੈਂ ਰਮਨ ਬੋਲਦੀ ਹਾਂ, ਪਰ ਜਿਸ ਨੂੰ ਤੁਸੀਂ ਫੋਨ ਲਗਾਇਆ ਹੈ ਉੱਥੇ ਇਸ ਨਾਮ ਦਾ ਕੋਈ ਵਿਅਕਤੀ ਨਹੀਂ ਰਹਿੰਦਾ। ਇੱਦਾਂ ਕਹਿ ਕੇ ਉਹ ਫੋਨ ਕੱਟ ਦਿੰਦੀ ਹੈ। ਇਹ ਸੁਣ ਕੇ ਮਲਕੀਤ ਸਮਝ ਗਿਆ ਸੀ ਕਿ ਬਹੂ ਸਾਡੇ ਆਉਣ ਤੇ ਖੁਸ਼ ਨਹੀਂ ਤੇ ਉਸਨੇ ਹੀ ਹਰਮਨ ਨੂੰ ਧਮਕਾਇਆ ਹੋਊਗਾ। ਇਹ ਸੋਚ ਕੇ ਮਲਕੀਤ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਨੇ। ਮਲਕੀਤ ਦੀ ਘਰਵਾਲੀ ਪੁੱਛਦੀ ਹੈ ਕਿ ਇੰਨਾ ਟਾਈਮ ਹੋ ਗਿਆ ਮੁੰਡੇ ਨੂੰ, ਹਜੇ ਆਇਆ ਕਿਉਂ ਨਹੀਂ? ਤਾਂ ਮਲਕੀਤ ਉਸਨੂੰ ਸਭ ਕੁਝ ਦੱਸ ਦਿੰਦਾ ਹੈ ਕਿ ਹਰਮਨ ਹੁਣ ਨਹੀਂ ਆਉਂਦਾ, ਉਸਦੀ ਘਰਵਾਲੀ ਆਪਾਂ ਨੂੰ ਪਸੰਦ ਨਹੀਂ ਕਰਦੀ, ਉਹ ਤਾਂ ਆਪਣੀ ਘਰਵਾਲੀ ਦੇ ਆਖੇ ਹੀ ਲੱਗਦਾ ਏ ਤੇ ਆਪਾਂ ਨੂੰ ਭੁੱਲ ਗਿਆ। ਇਹ ਸੁਣ ਕੇ ਮਲਕੀਤ ਦੀ ਘਰਵਾਲੀ ਕਹਿੰਦੀ ਹੈ ਕਿ ਮੈਂ ਉਸਦੀ ਮਾਂ, ਉਹ ਮੇਰੇ ਪਿਆਰ ਨੂੰ ਕਿਵੇਂ ਭੁੱਲ ਸਕਦਾ ਹੈ, ਮੈਂ ਤਾਂ ਉਹਨੂੰ ਪਾਲ ਪੋਸ ਕੇ ਏਡਾ ਵੱਡਾ ਕੀਤਾ। ਮਲਕੀਤ ਦੀ ਘਰਵਾਲੀ ਕਹਿੰਦੀ ਹੈ ਕਿ ਤੁਸੀਂ ਇੱਕ ਵਾਰ ਫੋਨ ਮਿਲਾਓ ਤੇ ਮੇਰੇ ਨਾਲ ਗੱਲ ਕਰਾਓ। ਮਲਕੀਤ ਫੋਨ ਮਿਲਾ ਕੇ ਆਪਣੀ ਘਰਵਾਲੀ ਨੂੰ ਦਿੰਦਾ ਹੈ। ਫੋਨ ਰਮਨ ਹੀ ਚੁੱਕਦੀ ਹੈ। ਉਹ ਉਸ ਨਾਲ ਵੀ ਪੁੱਠਾ ਸਿੱਧਾ ਬੋਲਦੀ ਹੈ ਤੇ ਕਹਿੰਦੀ ਹੈ, ਇੱਥੇ ਕੋਈ ਹਰਮਨ ਨਹੀਂ ਰਹਿੰਦਾ, ਜੇ ਤੁਸੀਂ ਹੁਣ ਫੋਨ ਲਾਇਆ ਤਾਂ ਮੈਂ ਤੁਹਾਡੀ ਕੰਪਲੇਨ ਕਰ ਦੂੰਗੀ। ਇੱਦਾਂ ਕਹਿ ਕੇ ਉਹ ਫੋਨ ਕੱਟ ਦਿੰਦੀ ਹੈ। ਹਰਮਨ ਦੀ ਮਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਉਸਦਾ ਮੁੰਡਾ ਇੰਨਾ ਬਦਲ ਸਕਦਾ ਹੈ। ਉਹ ਰੋਣ ਲੱਗ ਜਾਂਦੀ ਹੈ। ਹੁਣ ਉੱਥੇ ਜਿੱਥੇ ਉਹ ਵੇਟ ਕਰ ਰਹੇ ਸੀ, ਉੱਥੇ ਇੱਕ ਸਫਾਈ ਕਰਮਚਾਰੀ ਆਪਣਾ ਕੰਮ ਕਰ ਰਿਹਾ ਸੀ। ਉਹ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਸੀ। ਉਸਨੂੰ ਸਾਰੀ ਗੱਲ ਸਮਝ ਆ ਰਹੀ ਸੀ ਕਿਉਂਕਿ ਉਹ ਵੀ ਪੰਜਾਬ ਦਾ ਆਦਮੀ ਹੀ ਸੀ। ਜਦੋਂ ਉਹ ਦੋਨੋਂ ਜਾਣੇ ਰੋਈ ਜਾਂਦੇ ਹੁੰਦੇ ਨੇ ਤਾਂ ਉਹ ਕਰਮਚਾਰੀ ਉੱਥੇ ਆ ਜਾਂਦਾ ਹੈ ਤੇ ਉਹਨਾਂ ਤੋਂ ਪੁੱਛਦਾ ਹੈ, ਕੀ ਗੱਲ ਹੋ ਗਈ, ਤੁਹਾਡਾ ਮੁੰਡਾ ਤੁਹਾਨੂੰ ਲੈਣ ਨਹੀਂ ਆਇਆ? ਤਾਂ ਮਲਕੀਤ ਕਹਿੰਦਾ ਹੈ ਕਿ ਸਾਡਾ ਮੁੰਡਾ ਸਾਨੂੰ ਲੈਣ ਨਹੀਂ ਆਇਆ, ਉਹ ਤਾਂ ਸਾਨੂੰ ਭੁੱਲ ਗਿਆ। ਉਸਨੂੰ ਤਾਂ ਆਪਣੀ ਘਰਵਾਲੀ ਹੀ ਸਾਡੇ ਤੋਂ ਵੱਧ ਪਿਆਰੀ ਹੈ। ਅਸੀਂ ਤਾਂ ਸੱਤ ਸਾਲਾਂ ਬਾਅਦ ਆਪਣੇ ਮੁੰਡੇ ਤੇ ਆਪਣੇ ਪੋਤੇ ਨੂੰ ਮਿਲਣ ਵਾਸਤੇ ਆਏ ਸੀ। ਫਿਰ ਉਹ ਕਰਮਚਾਰੀ ਪੁੱਛਦਾ ਹੈ ਕਿ ਤੁਸੀਂ ਕਿਹੜੇ ਪਿੰਡ ਤੋਂ? ਤਾਂ ਮਲਕੀਤ ਉਸਨੂੰ ਆਪਣੇ ਪਿੰਡ ਦਾ ਨਾਮ ਦੱਸਦਾ ਹੈ। ਫਿਰ ਉਹ ਕਰਮਚਾਰੀ ਕਹਿੰਦਾ ਹੈ ਕਿ ਆਪਾਂ ਤਾਂ ਗੁਆਂਢੀ ਹਾਂ, ਮੈਂ ਵੀ ਤੁਹਾਡੇ ਪਿੰਡ ਦੇ ਨਾਲ ਦੇ ਪਿੰਡ ਦਾ ਹਾਂ। ਮੈਂ ਇੱਥੇ ਰੇਲਵੇ ਵਿੱਚ ਕੰਮ ਕਰਦਾ ਹਾਂ ਤੇ ਆਪਣੇ ਮਾਂ-ਬਾਪ ਨੂੰ ਵੀ ਆਪਣੇ ਨਾਲ ਹੀ ਰੱਖਦਾ ਹਾਂ। ਇਹ ਸੁਣ ਕੇ ਮਲਕੀਤ ਰੋਣ ਲੱਗ ਜਾਂਦਾ ਹੈ ਕਿ ਇੱਕ ਤਾਂ ਮੇਰਾ ਮੁੰਡਾ ਹੈ ਜੋ ਸਾਨੂੰ ਕੁਝ ਸਮਝਦਾ ਹੀ ਨਹੀਂ ਤੇ ਸਾਨੂੰ ਇੱਥੇ ਲੈਣ ਵੀ ਨਹੀਂ ਆਇਆ, ਤੇ ਇੱਕ ਇਹ ਮੁੰਡਾ ਜੋ ਆਪਣੇ ਮਾਂ-ਬਾਪ ਨੂੰ ਆਪਣੇ ਨਾਲ ਰੱਖਦਾ ਹੈ ਤੇ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ।
ਫਿਰ ਉਹ ਆਦਮੀ ਕਹਿੰਦਾ ਹੈ ਕਿ ਤੁਹਾਡੀ ਮੈਂ ਟਿਕਟ ਕਰਵਾ ਦਿੰਦਾ ਹਾਂ, ਤੁਸੀਂ ਵਾਪਸ ਆਪਣੇ ਪਿੰਡ ਚਲੇ ਜਾਓ। ਫਿਰ ਉਹ ਕਰਮਚਾਰੀ ਕਹਿੰਦਾ ਹੈ ਕਿ ਹੁਣ ਤਾਂ ਸ਼ਾਮ ਹੋ ਗਈ ਅੰਕਲ ਜੀ, ਤੁਸੀਂ ਏਦਾਂ ਕਰੋ, ਮੇਰੇ ਘਰੇ ਚੱਲੋ, ਨਾਲੇ ਆਂਟੀ ਜੀ ਦੀ ਤਬੀਅਤ ਖਰਾਬ ਹੈ, ਮੈਂ ਇਸ ਨੂੰ ਦਵਾਈ ਦਵਾ ਦੂੰਗਾ। ਮਲਕੀਤ ਪਹਿਲਾਂ ਤਾਂ ਉਸ ਨੂੰ ਮਨਾ ਕਰ ਦਿੰਦਾ ਹੈ, ਫਿਰ ਉਹ ਜ਼ੋਰ ਪਾਉਂਦਾ ਹੈ ਤੇ ਉਹ ਉਹਨਾਂ ਨੂੰ ਆਪਣੇ ਘਰੇ ਲੈ ਕੇ ਚਲਾ ਜਾਂਦਾ ਹੈ। ਉੱਥੇ ਕਰਮਚਾਰੀ ਦਾ ਪਿਓ ਮਲਕੀਤ ਨੂੰ ਦੇਖਦਾ ਹੈ ਤਾਂ ਉਸ ਨੂੰ ਘੁੱਟ ਕੇ ਜੱਫੀ ਪਾਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਅੱਜ ਬਹੁਤ ਸਮੇਂ ਬਾਅਦ ਮੈਨੂੰ ਕੋਈ ਆਪਣਾ ਮਿਲਿਆ, ਮੈਨੂੰ ਪੰਜਾਬ ਦਾ ਕੋਈ ਮਿਲਿਆ। ਫਿਰ ਮਲਕੀਤ ਉਸ ਕਰਮਚਾਰੀ ਦੇ ਬੱਚੇ ਨੂੰ ਉਹ ਸਾਰੇ ਖਿਡੌਣੇ ਦਿੰਦਾ ਹੈ ਜੋ ਆਪਣੇ ਪੋਤੇ ਲਈ ਲੈ ਕੇ ਆਇਆ ਸੀ। ਉਸਦੀ ਘਰਵਾਲੀ ਉਹਨਾਂ ਦੀ ਪੂਰੀ ਸੇਵਾ ਕਰਦੀ ਹੈ। ਇਹ ਦੇਖ ਕੇ ਮਲਕੀਤ ਸੋਚਦਾ ਹੈ ਕਿ ਇੱਕ ਮੇਰੀ ਨੂੰਹ ਹੈ ਜੋ ਮੇਰੇ ਮੁੰਡੇ ਨੂੰ ਮਿਲਣ ਵੀ ਨਹੀਂ ਦਿੰਦੀ ਤੇ ਇੱਕ ਇਹ ਜੋ ਸਾਨੂੰ ਜਾਣਦੀ ਵੀ ਨਹੀਂ ਤੇ ਸਾਡੀ ਇੰਨੀ ਸੇਵਾ ਕਰਦੀ ਹੈ। ਫਿਰ ਉਹ ਅਗਲੇ ਦਿਨ ਆਪਣੇ ਪਿੰਡ ਵਾਪਸ ਚਲੇ ਜਾਂਦੇ ਨੇ। ਪਿੰਡ ਜਾ ਕੇ ਉਹ ਹਰਮਨ ਬਾਰੇ ਸੋਚਦੇ ਬਹੁਤ ਹੈ, ਪਰ ਕੰਮੀਂ ਲੱਗ ਜਾਂਦੇ ਨੇ। ਫਿਰ ਚਾਰ ਕੁ ਮਹੀਨਿਆਂ ਬਾਅਦ ਕਰੋਨਾ ਆਉਂਦਾ ਹੈ ਤੇ ਸਾਰੇ ਕਿਤੇ ਲਾਕਡਾਊਨ ਹੋ ਜਾਂਦਾ ਹੈ, ਜਿਸ ਕਰਕੇ ਹਰਮਨ ਵੀ ਹੁਣ ਕੰਪਨੀ ਵਿੱਚੋਂ ਜਾਣੋਂ ਹਟ ਗਿਆ ਸੀ ਤੇ ਉਸਦੀ ਘਰਵਾਲੀ ਵੀ ਜਾਣੋਂ ਹਟ ਗਈ ਸੀ। ਹੁਣ ਸਾਰੇ ਜਾਣੇ ਪਿੰਡ ਵਾਪਸ ਪਰਤ ਰਹੇ ਸੀ। ਹਰਮਨ ਤੇ ਉਸਦੀ ਘਰਵਾਲੀ ਵੀ ਆਪਣੇ ਪਿੰਡ ਆਉਂਦੇ ਨੇ। ਜਦੋਂ ਉਹ ਗੇਟ ਖੜਕਾਉਂਦੇ ਨੇ ਤਾਂ ਮਲਕੀਤ ਗੇਟ ਖੋਲ੍ਹ ਕੇ ਕਹਿੰਦਾ ਹੈ ਕਿ ਤੁਸੀਂ ਹੁਣ ਕੀ ਕਰਨ ਆਏ ਹੋ, ਤੁਸੀਂ ਕੌਣ ਹੋ, ਅਸੀਂ ਤਾਂ ਤੁਹਾਨੂੰ ਜਾਣਦੇ ਹੀ ਨਹੀਂ। ਫਿਰ ਹਰਮਨ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਪਾਪਾ, ਮੈਂ ਹਰਮਨ ਹਾਂ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਮਾਫ਼ ਕਰ ਦਿਓ। ਪਰ ਉਸਦਾ ਪਿਓ ਕਹਿੰਦਾ ਹੈ ਕਿ ਉਹ ਗਲਤੀ ਮਾਫ਼ ਕਰਨ ਦੇ ਕਾਬਿਲ ਨਹੀਂ ਸੀ, ਜੇ ਤੁਸੀਂ ਰਹਿਣਾ ਤਾਂ ਇੱਥੇ ਰਹਿ ਲਓ, ਪਰ ਸਾਡੇ ਨਾਲ ਤੁਹਾਡਾ ਕੋਈ ਰਿਸ਼ਤਾ ਨਹੀਂ। ਉਹ ਦੋਨੋਂ ਜਾਣੇ ਉਸ ਘਰ ਵਿੱਚ ਹੀ ਰਹਿੰਦੇ ਨੇ, ਪਰ ਮਲਕੀਤ ਤੇ ਉਸਦੀ ਘਰਵਾਲੀ ਉਹਨਾਂ ਨੂੰ ਬੁਲਾਉਂਦੇ ਨਹੀਂ, ਬਸ ਆਪਣੇ ਪੋਤੇ ਨਾਲ ਜ਼ਰੂਰ ਖੇਡ ਲੈਂਦੇ ਨੇ। ਉਹ ਸਫਾਈ ਕਰਮਚਾਰੀ ਵੀ ਆਪਣੇ ਪਿੰਡ ਵਾਪਸ ਆਉਂਦਾ ਹੈ ਕਿਉਂਕਿ ਸਾਰੇ ਕਿਤੇ ਲਾਕਡਾਊਨ ਲੱਗ ਗਿਆ ਸੀ। ਇੱਕ ਦਿਨ ਉਹ ਸਫਾਈ ਕਰਮਚਾਰੀ ਮਲਕੀਤ ਦੇ ਘਰੇ ਮਲਕੀਤ ਨੂੰ ਮਿਲਣ ਵਾਸਤੇ ਆਉਂਦਾ ਹੈ, ਨਾਲ ਉਸਦੇ ਮਾਂ-ਪਿਓ ਤੇ ਉਸਦੀ ਘਰਵਾਲੀ ਵੀ ਹੁੰਦੀ ਹੈ। ਮਲਕੀਤ ਉਹਨਾਂ ਦੀ ਪੂਰੀ ਸੇਵਾ ਕਰਦਾ ਹੈ, ਉਹਨਾਂ ਨੂੰ ਪੂਰਾ ਸਨਮਾਨ ਦਿੰਦਾ ਹੈ। ਹਰਮਨ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਮੈਂ ਤਾਂ ਇਹਨਾਂ ਦਾ ਮੁੰਡਾ ਹਾਂ, ਪਰ ਇਹ ਸਫਾਈ ਕਰਮਚਾਰੀ ਨੂੰ ਆਪਣਾ ਪੁੱਤ ਦਾ ਦਰਜਾ ਦੇ ਰਹੇ ਨੇ। ਜਦੋਂ ਉਹ ਆਪਣੇ ਘਰੇ ਚਲੇ ਜਾਂਦੇ ਨੇ ਤਾਂ ਹਰਮਨ ਆਪਣੇ ਪਿਓ ਨੂੰ ਪੁੱਛਦਾ ਹੈ ਕਿ ਇਹ ਆਦਮੀ ਕੌਣ ਹੈ, ਕਿ ਤੁਸੀਂ ਇਸ ਨੂੰ ਆਪਣਾ ਪੁੱਤ ਕਾਹਤੋਂ ਕਹਿ ਰਹੇ ਹੋ? ਤਾਂ ਉਸਦਾ ਪਿਓ ਕਹਿੰਦਾ ਹੈ ਕਿ ਇਹ ਉਹੀ ਆਦਮੀ ਹੈ ਜਿਸਨੇ ਮੇਰੀ ਦਿੱਲੀ ਵਿੱਚ ਮਦਦ ਕੀਤੀ ਸੀ। ਤੂੰ ਤਾਂ ਮੈਨੂੰ ਲੈਣ ਵੀ ਨਹੀਂ ਆਇਆ, ਪਰ ਇਸ ਨੇ ਮੈਨੂੰ ਆਪਣੇ ਘਰੇ ਲਿਜਾ ਕੇ ਮੇਰੀ ਸੇਵਾ ਕੀਤੀ, ਨਾਲੇ ਤੇਰੀ ਮਾਂ ਨੂੰ ਦਵਾਈ ਦਵਾਈ। ਇਹ ਸੁਣ ਕੇ ਹਰਮਨ ਨੀਵੀਂ ਪਾ ਲੈਂਦਾ ਹੈ ਤੇ ਆਪਣੇ ਪਿਓ ਨਾਲ ਨਜ਼ਰਾਂ ਨਹੀਂ ਮਿਲਾ ਸਕਿਆ। ਫਿਰ ਉਹ ਸਾਲ ਉੱਥੇ ਹੀ ਰਹਿੰਦੇ ਨੇ, ਪਰ ਮਲਕੀਤ ਉਹਨਾਂ ਨੂੰ ਬੁਲਾਉਂਦਾ ਵੀ ਨਹੀਂ, ਬਸ ਆਪਣੇ ਪੋਤੇ ਨਾਲ ਲਾਡ ਪਿਆਰ ਜ਼ਰੂਰ ਕਰ ਲੈਂਦਾ ਸੀ। ਹੁਣ ਜਦੋਂ ਲੋਕਡਾਊਨ ਖਤਮ ਹੋ ਗਿਆ ਤਾਂ ਮਲਕੀਤ ਨੇ ਆਪਣੇ ਮੁੰਡੇ ਨੂੰ ਕਹਿ ਦਿੱਤਾ ਕਿ ਤੂੰ ਇੱਥੋਂ ਚਲਾ ਜਾ, ਸਾਨੂੰ ਕੋਈ ਜ਼ਰੂਰਤ ਨਹੀਂ, ਸਾਨੂੰ ਸਾਡਾ ਮੁੰਡਾ ਮਿਲ ਗਿਆ ਹੈ। ਉਹ ਉਸ ਸਫਾਈ ਕਰਮਚਾਰੀ ਨੂੰ ਹੀ ਆਪਣਾ ਮੁੰਡਾ ਸਮਝਦਾ ਹੈ, ਉਸ ਤੋਂ ਹਰ ਕੰਮ ਦੀ ਸਲਾਹ ਲੈਣ ਲੱਗਦਾ ਹੈ। ਤਾਂ ਫਿਰ ਹਰਮਨ ਕਹਿੰਦਾ ਹੈ, ਪਿਤਾ ਜੀ ਮੈਨੂੰ ਮਾਫ਼ ਕਰ ਦਿਓ, ਮੈਨੂੰ ਇੱਕ ਮੌਕਾ ਤਾਂ ਦੇ ਦਿਓ। ਹਰਮਨ ਕਹਿੰਦਾ ਹੈ ਕਿ ਪਿਤਾ ਜੀ, ਮੈਂ ਇੱਥੇ ਹੀ ਆਪਣਾ ਕਾਰੋਬਾਰ ਸ਼ੁਰੂ ਕਰੂੰਗਾ, ਨਾਲੇ ਖੇਤੀ ਕਰੂੰਗਾ। ਆਪਣੀ ਜ਼ਮੀਨ ਤਾਂ ਕਰੋੜਾਂ ਦੀ ਹੋ ਗਈ, ਆਪਾਂ ਇੱਥੇ ਕੁਝ ਵੀ ਚਲਾ ਸਕਦੇ ਹਾਂ, ਆਪਣਾ ਵਾਧੂ ਫਾਇਦਾ ਹੋਊਗਾ। ਤਾਂ ਉਸਦਾ ਪਿਤਾ ਕਹਿੰਦਾ ਹੈ ਕਿ ਹੁਣ ਤੈਨੂੰ ਲੱਗ ਗਿਆ ਪਤਾ ਕਿ ਆਪਣੀ ਜ਼ਮੀਨ ਲੱਖਾਂ ਦੀ ਥਾਂ ਕਰੋੜਾਂ ਦੀ ਹੋ ਗਈ, ਜਿਸ ਕਰਕੇ ਤੂੰ ਹੁਣ ਆਪਣੇ ਪਿਓ ਨੂੰ ਪਿਓ ਸਮਝਣ ਲੱਗ ਗਿਆ। ਪਰ ਉਸਦਾ ਪਿਓ ਕਹਿ ਦਿੰਦਾ ਹੈ ਕਿ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਓਨਾ ਚਿਰ ਇਸ ਜ਼ਮੀਨ ਤੇ ਤੇਰਾ ਕੋਈ ਹੱਕ ਨਹੀਂ। ਫਿਰ ਉਹ ਚੁੱਪ ਕਰ ਜਾਂਦਾ ਹੈ। ਹਰਮਨ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਆਪਾਂ ਤਾਂ ਕਮਲੇ ਹਾਂ, ਐਵੇਂ ਦਿੱਲੀ ਜਾ ਕੇ ਬੈਠ ਗਏ, ਇੱਥੇ ਵਧੀਆ ਮੁਨਾਫਾ ਹੋਊਗਾ ਆਪਣਾ, ਆਪਾਂ ਚੁੱਪ ਕਰਕੇ ਆਪਣੇ ਮਾਂ-ਪਿਓ ਦੀ ਸੇਵਾ ਕਰ ਲੈਂਦੇ ਹਾਂ। ਉਸਦੀ ਘਰਵਾਲੀ ਵੀ ਹਰਮਨ ਦੀ ਗੱਲ ਮੰਨ ਜਾਂਦੀ ਹੈ। ਹੁਣ ਉਹ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਪਰ ਮਲਕੀਤ ਉਹਨਾਂ ਨੂੰ ਬੁਲਾਉਂਦਾ ਨਹੀਂ। ਹੁਣ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਮਲਕੀਤ ਦੇ ਦਿਲ ਵਿੱਚ ਵੀ ਆਪਣੇ ਨੂੰਹ ਪੁੱਤ ਲਈ ਪਿਆਰ ਜਾਗ ਪਿਆ। ਹਰਮਨ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਨਾਲੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।